ਕਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ ਪਹੁੰਚੇ ਜੀਰਾ, ਕੁਲਚਾ ਕਲਚਰ ਦਾ ਕੀਤਾ ਉਦਘਾਟਨ, ਆਪਣੇ ਕਾਮੇਡੀ ਅੰਦਾਜ਼ ਦੇ ਵਿੱਚ ਡਾਇਲਾਗ ਬੋਲ ਕੇ ਜਿੱਤਿਆ ਸਭ ਦਾ ਦਿਲ। ਕਮੇਡੀ ਦੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾ ਚੁੱਕੇ ਕਮੇਡੀ ਕਿੰਗ ਗੁਰਪ੍ਰੀਤ ਸਿੰਘ ਘੁੱਗੀ ਅੱਜ ਉਚੇਚੇ ਤੌਰ ਤੇ ਜੀਰਾ ਵਿਖੇ ਪਹੁੰਚੇ। ਜੀਰਾ ਦੇ ਫਿਰੋਜ਼ਪੁਰ ਰੋਡ ਤੇ ਬਣੇ ਕੁਲਚਾ ਕਲਚਰ ਹੱਟ ਦਾ ਉਹਨਾਂ ਦੇ ਵੱਲੋਂ ਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਮੇਡੀ ਕਿੰਗ ਗੁਰਪ੍ਰੀਤ ਸਿੰਘ ਘੁੱਗੀ ਨੇ ਕਿਹਾ ਕਿ ਅਸੀਂ ਸਾਰੇ ਪੱਛਮੀ ਸੱਭਿਅਤਾ ਦੇ ਚੱਲਦਿਆਂ ਆਪਣੇ ਕਲਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਹੁਣ ਸਮਾਂ ਵਾਪਿਸ ਆ ਗਿਆ ਹੈ ਜਦੋਂ ਹਰ ਪੰਜਾਬੀ ਆਪਣੇ ਪੁਰਾਣੇ ਕਲਚਰ ਦੇ ਨਾਲ ਜੁੜਨਾ ਚਾਹੁੰਦਾ ਹੈ। ਕੁਲਚਾ ਕਲਚਰ ਵੀ ਪੰਜਾਬੀਆਂ ਦੇ ਕਲਚਰ ਦਾ ਹੀ ਮੁੱਖ ਅੰਗ ਹੈ। ਅਸੀਂ ਪੱਛਮੀ ਖਾਣ ਪੀਣ ਵਿੱਚ ਰੁੱਝ ਕੇ ਪੰਜਾਬ ਦੇ ਸਾਫ਼ ਅਤੇ ਸੁਥਰੇ ਤੇ ਸਿਹਤ ਨੂੰ ਤੰਦਰੁਸਤ ਰੱਖਣ ਵਾਲੇ ਖਾਣ ਪਾਨ ਨੂੰ ਭੁੱਲਦੇ ਜਾ ਰਹੇ ਹਾਂ, ਜਿਸ ਨੂੰ ਯਾਦ ਕਰਵਾਉਣ ਦੇ ਲਈ ਹੁਣ ਕੁਲਚਾ ਕਲਚਰ ਦਾ ਆਗਾਜ਼ ਹੋਇਆ ਹੈ, ਜਿਸ ਦਾ ਉਦਘਾਟਨ ਕਰਨ ਵਾਸਤੇ ਅੱਜ ਉਹ ਉਚੇਚੇ ਤੌਰ ਤੇ ਜੀਰਾ ਪਹੁੰਚੇ ਹਨ। ਤੇ ਇਸ ਮੌਕੇ ਗੁਰਪ੍ਰੀਤ ਸਿੰਘ ਘੁੱਗੀ ਵੱਲੋਂ ਆਪਣੇ ਕਮੇਡੀ ਅੰਦਾਜ਼ ਦੇ ਅੰਦਾਜ਼ ਦੇ ਵਿੱਚ ਡਾਇਲਾਗ ਬੋਲ ਕੇ ਆਏ ਲੋਕਾਂ ਦਾ ਦਿਲ ਜਿੱਤਿਆ ਗਿਆ।
ਪੰਜਾਬ ਔਰ ਪੰਜਾਬੀ ਜਿਹੜੇ ਨੇ ਨਾ ਸਾਡੇ, ਸਾਡਾ ਦੋ ਤਿੰਨ ਚੀਜ਼ਾਂ ਤਾਂ ਸਾਡੀ ਪਹਿਚਾਣ ਹੈ, ਜੋ ਸਾਡੇ ਕਿਰਦਾਰ ਤੋਂ ਇਲਾਵਾ ਅਸੀਂ ਜੋ ਸਾਡੀ ਜੋ ਸਪਿਰਿਟ ਹੈ, ਜੁਝਾਰੂ ਲੋਕ, ਆਪਣੀ ਧਰਤੀ ਲਈ ਲੜ ਮਰਨ ਵਾਲੇ ਲੋਕ ਤਾਂ ਹੈਗੇ ਹੀ ਆ, ਪਰ ਜਿਉਣਾ ਵੀ ਪੰਜਾਬੀਆਂ ਨੂੰ ਹੀ ਆਉਂਦਾ। ਸੋ ਜਿਉਣ ਦਾ ਹੀ ਪਾਰਟ ਹੈ ਚੰਗਾ ਪਾਉਣਾ ਤੇ ਚੰਗਾ ਖਾਣਾ। ਕੁਦਰਤ ਨੇ ਜਦੋਂ ਦਿੱਤਾ ਹੈ ਤੇ ਉਹਦੇ ਸ਼ੁਕਰਗੁਜ਼ਾਰ ਹੋ ਕੇ ਅਸੀਂ ਚੰਗਾ ਪਾਉਣ ਤੇ ਚੰਗਾ ਖਾਣ 'ਚ ਵੀ ਯਕੀਨ ਰੱਖਦੇ ਹਾਂ। ਔਰ ਜਦੋਂ ਖਾਣ ਦੀ ਗੱਲ ਚੱਲੀ ਹੈ ਤਾਂ ਹੁਣ ਡੇ ਬਾਈ ਡੇ ਚੀਜ਼ਾਂ ਇੰਪਰੂਵ ਹੋ ਰਹੀਆਂ ਨੇ। ਸਾਈਕਲ ਘੁੰਮਦਾ ਨਾ ਜਿੱਦਾਂ ਪਹੀਆ, ਪਹਿਲੋਂ ਘਰਾਂ ਦੇ ਖਾਣੇ ਬੜੇ ਨਿਰੋਲ ਹੁੰਦੇ ਸੀ, ਬਹੁਤ ਵਧੀਆ ਹੁੰਦੇ ਸੀ। ਵਿਚਲਾ ਕੁਝ ਪੀਰੀਅਡ ਆਇਆ ਕਿ ਪਤਾ ਨਹੀਂ ਬਾਜ਼ਾਰਾਂ 'ਚ ਲੋਕੀ ਕੀ ਕੀ ਖਵਾਉਣ ਲੱਗ ਗਏ, ਪਰ ਹੁਣ ਦੁਬਾਰਾ ਦੁਨੀਆ ਸਮਝੀ ਹੈ, ਹਾਈਜੀਨਿਕ ਫੂਡ ਵਾਲੇ ਪਾਸੇ ਗਈ ਹੈ, ਕੁਆਲਿਟੀ ਫੂਡ ਵਾਲੇ ਪਾਸੇ ਗਈ ਹੈ। ਫਿਰ ਇੱਕ ਨਵਾਂ ਕਲਚਰ ਸ਼ੁਰੂ ਹੋਇਆ ਹੁਣ, ਜਿਹਦੇ 'ਚ ਲਾਈਵ ਕਿਚਨਸ ਚੱਲਦੀਆਂ ਤੁਹਾਡੇ ਸਾਹਮਣੇ। ਫੂਡ ਦੀ ਕੁਆਲਿਟੀ ਕਸਟਮਰ ਆਪ ਸਮਝਦਾ ਕਿ ਇੱਥੇ ਕੁਆਲਿਟੀ ਮਿਲ ਰਹੀ ਹੈ, ਔਰ ਜਿਹੜਾ ਮੇਕਰ ਹੈ ਉਹ ਵੀ ਸਮਝਦਾ ਕਿ ਮੈਂ ਹਾਈਜੀਨਿਕ ਔਰ ਕੁਆਲਿਟੀ ਫੂਡ ਦਿਆਂਗਾ ਤੇ ਮੇਰਾ ਕੰਮ ਜ਼ਿਆਦਾ ਚੱਲੇਗਾ। ਉਸੇ ਸਿਲਸਿਲੇ ਦੇ ਵਿੱਚ ਇੱਕ ਬੜਾ ਨਾਮ ਉੱਭਰ ਕੇ ਆਇਆ, ਬਹੁਤ ਜਲਦੀ ਨਾਮ ਉੱਭਰਿਆ ਕੁਲਚਾ ਕਲਚਰ ਦਾ। ਇਹਨਾਂ ਦੇ ਅਸੀਂ ਦਿੱਲੀ ਵੀ ਨੋਇਡਾ ਇਨੋਗ੍ਰੇਸ਼ਨ ਕਰਕੇ ਆਏ ਸੀ, ਫਿਰ ਇੱਕ ਇਹਨਾਂ ਦਾ ਲੁਧਿਆਣੇ ਇਨੋਗ੍ਰੇਟ ਹੋਇਆ ਇੱਕ ਦਿਨ, ਹੁਣ ਇੱਥੇ ਹੈ। ਮੋਹਾਲੀ ਵੀ ਬਹੁਤ ਜਲਦੀ ਇਨੋਗ੍ਰੇਟ ਹੋ ਰਿਹਾ, ਲੁਧਿਆਣਾ ਵੀ। ਸੋ ਜਿੱਦਾਂ ਜਿੱਦਾਂ ਐਕਸਪੈਂਡ ਕਰਦੇ ਜਾ ਰਹੇ ਨੇ, ਮੈਂ ਦੇਖ ਰਿਹਾ ਕਿ ਇਹਨਾਂ ਦੀ ਰਿਸਪੌਂਸਿਬਿਲਟੀ ਵਾਲੀ ਫੀਲਿੰਗ ਹੋਰ ਵੱਧਦੀ ਜਾ ਰਹੀ ਹੈ। ਇਹ ਕੁਆਲਿਟੀ ਤੇ ਵੀ ਉਨਾ ਹੀ ਗੌਰ ਕਰ ਰਹੇ ਨੇ ਜਿੰਨਾ ਕੁਆਂਟੀਟੀ ਤੇ ਕਰ ਰਹੇ ਨੇ। ਤੇ ਇਹਨਾਂ ਦਾ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਦੇਖੋ ਐਸਥੈਟਿਕਸ ਇਹਨਾਂ ਦੇ ਇੰਟੀਰੀਅਰ ਦੇ ਕਿੰਨੇ ਖੂਬਸੂਰਤ ਨੇ, ਤੁਹਾਨੂੰ ਇੱਕ ਐਂਬੀਐਂਸ ਮਿਲਦੀ ਹੈ। ਫੂਡ ਦਾ ਅਸਲੀ ਮਜ਼ਾ ਐਂਬੀਐਂਸ 'ਚ ਆਉਂਦਾ। ਅਸੀਂ ਕਹਿੰਦੇ ਨਾ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣ ਤੇ ਨਾਲ ਲੱਸੀ, ਬਾਣ ਵਾਲੇ ਮੰਜੇ ਤੇ ਬਹਿ ਕੇ, ਬੋਹੜ ਥੱਲੇ ਬਹਿ ਕੇ ਖਾਧੀ ਹੋਵੇ। ਅਸੀਂ ਨਾਲ ਐਂਬੀਐਂਸ ਦੀ ਗੱਲ ਵੀ ਕਰਦੇ ਹਾਂ, ਬਾਣ ਵਾਲੇ ਮੰਜੇ ਦੀ ਵੀ ਕਰਦੇ ਹਾਂ, ਬੋਹੜ ਦੀ, ਖੇਤਾਂ ਦੀ। ਇਹਦਾ ਮਤਲਬ ਐਂਬੀਐਂਸ ਬੜੀ ਇੰਪੋਰਟੈਂਟ ਚੀਜ਼ ਹੈ।
ਤੇ ਇੱਥੇ ਇਹ ਜਿੱਥੇ ਫੂਡ ਦੀ ਕੁਆਲਿਟੀ ਕੁਲਚਾ ਕਲਚਰ ਤੇ ਤੁਹਾਨੂੰ ਮਿਲੇਗੀ, ਐਂਬੀਐਂਸ ਬੜੀ ਅੱਛੀ, ਆਪਣੀ ਫੈਮਿਲੀ ਨਾਲ ਬਹਿ ਕੇ ਤੁਸੀਂ ਇੰਜੋਏ ਕਰੋਗੇ। ਸੋ ਮੇਰੀਆਂ ਗੁੱਡ ਵਿਸ਼ਿਜ਼ ਨੇ। ਫਿਰੋਜ਼ਪੁਰ ਰੋਡ ਦੇ ਉੱਤੇ ਜ਼ੀਰਾ ਦੇ ਵਿੱਚ ਕੁਲਚਾ ਕਲਚਰ ਨਾਂ ਦਾ ਇੱਕ ਬੜਾ ਅੱਛਾ ਆਊਟਲੈਟ ਬਣਿਆ। ਸੋ ਮੇਰੀ ਰਿਕੁਐਸਟ ਹੈ ਕਿ ਸਾਨੂੰ ਸੰਦੇਸ਼ ਇਹੀ ਹੈ ਜੀ ਕਿ ਤੁਹਾਨੂੰ ਵੀ ਇਨਸਪੀਰੇਸ਼ਨ ਲੈਣੀ ਚਾਹੀਦੀ ਹੈ ਕਿ ਬਜਾਏ ਆਪਾਂ ਬਾਹਰ ਭੱਜਣ ਦੇ, ਬਾਹਰ ਦੌੜਨ ਦੇ ਜਾਂ ਫੋਰਨ ਨਾਲ ਮੂੰਹ ਕਰਕੇ ਆਪਾਂ ਕਹੀਏ ਕਿ ਜੇ ਬਾਹਰ ਜਾਂਦੇ ਹਾਂ ਤਾਂ ਹੀ ਬਚਦੇ ਹਾਂ, ਤੁਸੀਂ ਇੱਥੇ ਇਦਾਂ ਦੇ ਛੋਟੇ ਛੋਟੇ ਵੈਂਚਰ ਆਪਣੇ ਸ਼ੁਰੂ ਕੀਤੇ। ਚਲੋ ਵੱਡਾ ਵੈਂਚਰ ਹੈ, ਇਦਾਂ ਦੇ ਛੋਟੇ ਛੋਟੇ ਵੈਂਚਰ ਵੀ ਬੜੇ ਨੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਮੋਹਾਲੀ ਦੇ ਵਿੱਚ ਹੁਣ ਪਹਿਲ ਦੇਖੀ ਹੈ, ਬੜੇ ਸੋਹਣੇ ਦਸਤਾਰਾਂ ਵਾਲੇ ਮੁੰਡੇ ਆਪਣੇ ਛੋਟੇ ਛੋਟੇ ਕਿਓਸਕ ਖੋਲ੍ਹ ਕੇ ਬੈਠੇ ਨੇ। ਜਿੱਦਣ ਇਹ ਭਾਵਨਾ ਸਾਡੇ ਅੰਦਰ ਆ ਗਈ ਨਾ ਕਿ ਅਸੀਂ ਕੰਮ ਕਰ ਸਕਦੇ ਹਾਂ, ਕੰਮ ਕਰਨ 'ਚ ਕੋਈ ਸੰਗ ਨਹੀਂ, ਕੰਮ ਕਰਨ 'ਚ ਕੋਈ ਸ਼ਰਮ ਨਹੀਂ। ਸਾਡਾ ਤਾਂ ਸਿੱਖੀ ਦਾ ਪਹਿਲਾ ਸਿਧਾਂਤ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅ- ਅਜੀਬ ਤਰ੍ਹਾਂ ਦਾ ਪਰ ਸੋਹਣਾ ਲੱਗਦਾ, ਹੁਣ ਕੀ ਕਰੀਏ। ਹੁਣ ਤੁਸੀਂ ਕਾਮੇਡੀ ਨਾਲ ਅੰਦਾਜ਼ 'ਚ ਪੁੱਛ ਲਿਆ ਹਨਾ, ਤੇ ਉਹ ਹੁਣ ਮੇਰੇ ਵਰਗਾ ਲਾਲਚ ਕਰਕੇ ਖਾ ਜ਼ਿਆਦੇ ਗਿਆ। ਦੋ ਖਾ ਸਕਦਾ ਸੀ, ਇੱਕ ਹੋਰ ਲਿਆ, ਚੱਲ ਅੱਧਾ ਹੋਰ ਲਿਆ, ਅੱਧਾ ਹੋਰ ਲਿਆ, ਚਾਰ ਪੰਜ ਖਾ ਲਏ। ਹੁਣ ਅੰਦਰ ਤਾਂ ਓਨਾ ਕੁ ਹੁੰਦਾ ਨਾ, ਐਪੀਟਾਈਟ ਤਾਂ ਬੰਦੇ ਦੀ ਓਨੀ ਕੁ, ਤੇ ਫਿਰ ਸਵੇਰੇ ਜ਼ੋਰ ਲਾਈ ਜਾਂਦਾ ਤਾਂ ਕਹਿੰਦਾ ਉਹ ਰੱਬਾ ਜਾਂ ਜਾਨ ਨਿਕਲ ਜੇ ਜਾਂ ਨਾਨ ਨਿਕਲ ਜੇ।